ਸ਼ੇਅਰ ਜ਼ਰੂਰ ਕਰੋ ਯਾਰ ਸ਼ੇਅਰ ਜ਼ਰੂਰੀ ਜੇ ਅਸੀ ਗੱਲ ਜੀ ਸਾਰਿਆਂ ਨੂੰ ਵੀਰ ਜੀ ਇਹਨੇ ਵੀਰ ਦੀ ਵੀਡੀਓ ਪਾਈ ਸੀ ਆਪਾਂ ਕੋਚਰ ਪਹਿਲਾਂ 5000 ਰੁਪਏ ਪਤਾ ਨਹੀਂ ਕਿਹੜੇ ਵੀਰ ਨੇ ਪਾਇਆ ਵਾ ਕਿੱਥੋਂ ਪਾਇਆ ਵਾ ਮੈਨੂੰ ਨਹੀਂ ਪਤਾ ਇੱਕੇ ਦਮ ਮੇਰੇ ਜਿਹੜਾ ਹੈਗਾ ਸੀ ਵੀ 5000 ਰੁਪਏ ਮੇਰੇ ਅਕਾਊਂਟ ਦੇ ਵਿੱਚ ਵਧ ਗਿਆ ਇਹ ਵੀਰ ਜੀ ਹੋਣੀ ਹੈਗੇ ਆ ਪਿੱਖੇ ਪਿੰਡ ਤੋਂ ਇਹਨਾਂ ਦਾ ਐਕਸੀਡੈਂਟ ਹੋਇਆ ਆਹ ਲੱਤ ਵੱਢੀ ਗਈ ਆ ਆਹ ਜਿਹੜੀ ਲਾਤ ਆ ਇਹਦਾ ਵੀ ਪ੍ਰਸ਼ਨ ਹੋਣਾ ਦੁਬਾਰਾ ਸੜੀਆ ਪੈਣਾ ਹਨਾ ਆ 5000 ਰੁਪਿਆ ਜਿਹੜੇ ਵੀਰ ਨੇ ਪਾਇਆ ਸੀ ਆਪਾਂ ਮਤਲਬ ਵੀਰ ਨੂੰ ਆਵੇ ਦੇ ਚੱਲੇ ਆ ਆਹੋ ਵੀਰ ਜੀ ਆਹ 5000 ਰੁਪਿਆ ਜਿਹੜੇ ਵੀਰ ਨੇ ਪਾਇਆ ਉਹਦਾ ਬਹੁਤ ਬਹੁਤ ਧੰਨਵਾਦ ਤੇ ਇਹ ਵੀਰ ਦੀ ਫੇਰ ਬਾੜ ਕੋਡ ਲਾ ਦਾਂਗੇ ਇਹਦੀ ਸਪੋਰਟ ਜੇ ਕਿਸੇ ਵੀਰ ਨੇ ਕਰਨੀ ਆ ਸਿੱਧੀ ਆ ਕੇ ਘਰੇ ਵੀ ਕਰ ਸਕਦਾ ਕਿਹੜਾ ਪਿੰਡ ਵੀ ਜੀ ਇਹ ਪਿੱਖੀਵਿੰਡ ਭਾਜੀ ਪਿੱਖੀਵਿੰਡ ਤੁਹਾਡਾ ਨਾਮ ਲਖਵਿੰਦਰ ਸਿੰਘ ਸਰਦਾਰ ਲਖਵਿੰਦਰ ਸਿੰਘ ਵੀਰ ਦਾ ਨਾਮ ਆ ਪੱਤੀ 11 11 ਨੰਬਰ ਵਾਰਡ 11 ਨੰਬਰ ਵਾਰਡ ਪਿੱਖੀਵਿੰਡ ਸਿੱਧੀ ਆ ਕੇ ਵੀ ਕੋਈ ਸਪੋਰਟ ਕਰ ਸਕਦਾ ਵਾ ਜਾਂ ਮੇਰੇ ਕੋਲੋਂ ਨੰਬਰ ਵੀ ਇਹਨਾਂ ਦਾ ਲੈ ਸਕਦਾ ਇਹਨਾਂ ਦਾ ਨੰਬਰ ਵੀ ਉੱਤੇ ਲ ਤੇ 바ਰ ਕੋਡ ਵੀ ਲਾ ਦਾਂਗੇ ਤੇ ਜੇ ਕਹੇ ਵੀਰ ਭੈਣ ਭਰਾਣੇ 10-10 ਰੁਪਇਆ ਵੀ ਪਾਓਗੇ ਹੋਰ ਵਿਚਾਰੇ ਦਾ ਆਪਰੇਸ਼ਨ ਹੋ ਜਾਊਗਾ ਲਾਜ ਹੋ ਜਾਊਗਾ ਤਿੰਨ ਧੀਆਂ ਦੇ ਸੱਚ ਵਿਚਾਰੇ ਦੀਆਂ ਤਿੰਨੇ ਧੀਆਂ ਧੀਆਂ ਵਾ ਹੋ ਬੇਟਾ ਕੋਈ ਨਹੀਂ ਹੈਗਾ ਆ ਬਾਕੀ ਤੁਸੀਂ ਵੇਖ ਲਓ ਘਰ ਬਾਹਰ ਆਏ ਕੋਈ ਐਡੀ ਖਾਸ ਗੱਲ ਨਹੀਂ ਹੈਗੀ ਤੇ ਚੁੰਨੀਆਂ ਚੁੰਨੀਆਂ ਬੜਾ ਬੜਾ ਕੇ ਧੀਆਂ ਵੇਚ ਦਿਆ ਵਾ ਤੇ ਫੇਰ ਗੁਜ਼ਾਰਾ ਕਰਨ ਦੇ ਘਰ ਦਾ ਪਹਿਲਾਂ ਇਹਦਾ ਵਧੀਆ ਚਲੋ ਕੰਮ ਚੱਲਦਾ ਸੀ ਆਪਣਾ ਛੋਟਾ ਹੱਥ ਹੀ ਰੱਖਿਆ ਸਾਰਾ ਕੁਝ ਵਿਗ ਗਿਆ ਵਾ ਬਾਈ ਦਾ ਇਹ 10 10 20 20 5 5 ਰੁਪਏ ਵੀ ਜੇ ਕੋਈ ਪਾਵੇ ਨਾ ਜੇ ਵੀਡੀਓ ਆਪਣੀ ਵਾਇਰਲ ਹੋ ਜੇ ਤੇ ਸਭ ਤੋਂ ਵੱਡਿਆ ਕਿ ਉਹ ਵੀ ਬੇਨਤੀ ਆ ਕੇ ਸ਼ੇਅਰ ਜ਼ਰੂਰ ਕਰੋ ਮੇਰੇ ਵੀਰ ਵੀਡੀਓ ਸ਼ੇਅਰ ਕਰੋਗੇ ਨਾ ਤੇ ਕਿਸੇ ਦਾਨੀ ਸੱਜਰ ਕੋਲ ਜਾਂਦੀ ਆ ਕੋਈ 100 ਰੁਪਇਆ ਕੋਈ 50 ਰੁਪਏ ਪਾਉਂਦਾ ਪਰ ਆ 5000 ਰੁਪਇਆ ਇੱਕੇ ਬੰਦੇ ਨੇ ਪਾਇਆ ਮੈਨੂੰ ਨਹੀਂ ਪਤਾ ਵੀ ਕਿੰਨੇ ਪਾਇਆ ਵਾ ਕਿੱਥੋਂ ਆਇਆ ਵਾ 5 ਰੁਪਇਆ ਜਿਹੜੇ ਵੀਰ ਨੇ ਪਾਇਆ ਉਹਦਾ ਫੇਰ ਦੁਬਾਰਾ ਧੰਨਵਾਦ ਕਰਦੇ ਆ ਇਹ ਲੱਤ ਦਾ ਪ੍ਰਸ਼ਨ ਹੋਣਾ ਜੇ ਦੁਬਾਰਾ ਫੇਰ ਸਰੀਏ ਸਰੀਏ ਪੈਣਾ ਸਰੀਏ ਪਾਣੇ ਆਹ ਲੱਤ ਵੀ ਅੱਧੀ ਵੱਡੀ ਗਈ ਯਾਰ ਬੇਨਤੀ ਇਹ ਆ ਕਿ 5 5 ਰੁਪਏ ਵੀ 10000 ਰੁਪਏ ਵੀ ਕੋਈ ਪਾਵੇ ਨਾ ਤੇ ਤਾਂ ਵੀ ਅਗਲੇ ਨੂੰ 5000 ਰੁਪਏ ਦੇ ਫੇਰ ਆ ਕੇ ਦਈਏ ਤੇ ਮੈਨੂੰ ਬੜਾ ਮਾਣ ਹੋਊਗਾ ਤੇ ਸ਼ੇਅਰ ਜ਼ਰੂਰ ਕਰੋ ਵੀਡੀਓ ਮੇਰੇ ਵੀਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ